ਕੇਸਰੀ ਨੰਦਨ ਤੇਜ ਪ੍ਰਤਾਪ ਮਹਾਜਗਵੰਦਨ। ਪ੍ਰਭੂ ਚਰਿਤ ਸੁਨਬੇ ਕੋ ਰਸੀਆ, ਰਾਮ ਲਖਨ ਸੀਤਾ ਮਨ ਬਸੀਆ। ਸੂਖਸ਼ਮ ਰੂਪ ਧਰਿ ਅਸੁਰ ਸੰਹਾਰੇ, ਰਾਮਚੰਦਰ ਕੇ ਕਾਜ ਸਵਾਰੇ।
ਭੀੜੀ ਵਾਲਾ ਸਿਸਟਮ ਉਹ ਲਿਆ ਕੇ ਉਹ ਅਸੀਂ ਮਸ਼ੀਨਰੀ ਨਾਲ, ਟਰੈਕਟਰ ਨਾਲ ਇੱਥੇ ਬੰਨ੍ਹ ਦੇਣਾ। ਮੇਰੀ ਗੱਲ ਤਾਂ ਸੁਣੋ ਜੀ, ਟਰੈਕਟਰ ਨਾਲ ਚੱਕਣਾ, ਬੰਦੇ ਨਾਲ ਵੀ ਨਹੀਂ ਲਾਣਾ। ਇੱਕ ਟਰੈਕਟਰ ਲਾਣਾ, ਰੱਸਾ ਪਾ ਕੇ ਉਹਨੂੰ ਇੱਥੇ ਦੇ। ਜਾਂ ਕੋਲ ਨੂੰ ਆ ਗਿਆ ਨਾ, ਉਹ 20 ਬੋਰੀਆਂ ਬੰਨ੍ਹ ਕੇ ਉਹਨੂੰ। ਠੀਕ ਹੈ ਜੀ।
ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵਲੋ ਨੰਗਲ ਵਿੱਚ ਇਤਿਹਾਸਕ ਅਸਥਾਨ ਪ੍ਰਾਚੀਨ ਸ੍ਰੀ ਲਕਸ਼ਮੀ ਨਾਰਾਇਣ ਮੰਦਰ ਨੂੰ ਸਤਲੁਜ ਦਰਿਆ ਦੇ ਤੇਜ਼ ਵਹਾਅ ਕਾਰਨ ਅੰਸ਼ਕ ਤੌਰ ਤੇ ਨੁਕਸਾਨ ਪੁੱਜਣ ਉੱਤੇ ਇਸ ਨੂੰ ਬਚਾਉਣ ਲਈ ਤੁਰੰਤ ਤੇਜ਼ੀ ਨਾਲ ਆਰੰਭੀ ਕਾਰਵਾਈ ਦੇ ਅੱਜ ਦੂਜੇ ਦਿਨ ਵੀ ਡੰਗੇ ਦਾ ਕੰਮ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਵਲੰਟੀਅਰਾ ਸਥਾਨਕ ਨੌਜਵਾਨਾਂ ਦਾ ਹਜੂਮ ਉਨਾਂ ਦੇ ਨਾਲ ਮੋਢੇ ਦਾ ਮੋਢਾ ਲਗਾ ਕੇ ਇਸ ਕੰਮ ਵਿੱਚ ਲੱਗਿਆ ਹੋਇਆ ਹੈ। ਇਥ ਹੀ ਨਹੀਂ ਮਹਿਲਾਵਾਂ ਵਿੱਚ ਵੀ ਜੋਸ਼ ਦੇਖਿਆ ਜਾ ਸਕਦਾ ਹੈ। ਮੁਸ਼ਕਿਲ ਹਾਲਾਤਾਂ ਦੇ ਵਿੱਚ ਲਗਾਇਆ ਜਾ ਰਹੇ ਇਸ ਡੰਗੇ ਨੂੰ ਲਗਾਣਾ ਸੌਖਾ ਨਹੀਂ ਹੈ ਕਿਉਂਕਿ ਵਿਉਤਬੰਦੀ ਤੇ ਸੁਰੱਖਿਆ ਉਪਕਰਨਾਂ ਦਾ ਪੂਰਨ ਧਿਆਨ ਰੱਖਦੇ ਹੋਏ ਇਹ ਕੰਮ ਕੀਤਾ ਜਾਣਾ ਹੈ। ਕਿਉਂਕਿ ਡੰਗੇ ਲਈ ਮਿੱਟੀ ਦੀਆਂ ਬੋਰੀਆਂ ਥੱਲੇ ਦਰਿਆ ਵਾਲੇ ਪਾਸੇ ਲੈ ਕੇ ਜਾਣਾ ਹੀ ਇੱਕ ਚੁਣੌਤੀ ਭਰਿਆ ਕੰਮ ਹੈ। ਹਾਲਾਂਕਿ ਹੈਡਰੇ ਦੇ ਨਾਲ ਜੰਬੋ ਬੈਗ ਵਿੱਚ ਬੋਰੇ ਭਰ ਕੇ ਲਗਾਏ ਜਾ ਰਹੇ ਨੇ ਤੇ ਇਸ ਕੰਮ ਵਿੱਚ ਮਾਹਿਰ ਲੋਕਾਂ ਦੀ ਸਲਾਹ ਵੀ ਲਈ ਜਾ ਰਹੀ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਆਪ ਮੁਹਾਰੇ ਹੋ ਕੇ ਨੌਜਵਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਵਿੱਚ ਜੁਟੇ ਹੋਏ ਨੇ। ਦੇਖੋ ਤਸਵੀਰਾਂ। PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਸਰ, ਇੱਕ ਇਹ ਬਹੁਤ ਵੱਡਾ ਚੈਲੰਜ ਸੀ, ਬੜੇ ਕ੍ਰਿਟੀਕਲ ਸੀ। ਆਪਾਂ ਕਈ ਮੈਥਡ ਅਪਲਾਈ ਕੀਤੇ ਤੇ ਪਹਿਲਾਂ ਆਪਾਂ ਇੱਥੋਂ ਬੰਦੇ ਉਤਾਰੇ ਆ, ਉਸ ਤੋਂ ਬਾਅਦ ਆਪਾਂ ਬਾਈ ਬੋਟ ਵੀ ਕੰਮ ਕੀਤਾ। ਲਗਭਗ 500 ਦੇ ਕਰੀਬ ਆਪਾਂ ਬੈਗ ਜਿਹੜੇ ਇੱਥੋਂ ਉਤਾਰੇ ਆ, 1000 ਦੇ ਕਰੀਬ ਅਸੀਂ ਬਾਈ ਬੋਟ, ਸਾਡੀਆਂ ਦੋ ਬੋਟ ਲੱਗੀਆਂ ਸੀ। ਅੱਜ ਅਸੀਂ ਉਸ ਪ੍ਰੋਜੈਕਟ ਦੇ ਨਾਲ ਨਾਲ ਆਪਾਂ ਇੱਕ ਹਾਈਡਰਾ ਮੰਗਾਇਆ, ਜਿਹਦੇ ਆਪਾਂ ਜੰਬੋ ਬੈਗ ਬਣਾਏ। ਜਿਹੜੇ ਜੰਬੋ ਬੈਗ ਅਸੀਂ ਬਣਾਏ, ਉਹਦੇ ਚ ਲਗਭਗ ਇੱਕ ਬੈਗ ਵਿੱਚ 30 ਸਾਡੇ ਕੱਟੇ ਆ ਜਾਂਦੇ ਨੇ। ਉਹ ਬਹੁਤ ਜ਼ਿਆਦਾ ਸਟਰੋਂਗ ਤੇ ਹਾਰਡ ਨੇ। ਇਸ ਤੋਂ ਬਾਅਦ ਅਸੀਂ ਰੇਤੇ ਦੇ ਵਿੱਚ ਸੀਮਿੰਟ ਮਿਲਾ ਕੇ ਇੱਕ ਤਰ੍ਹਾਂ ਦਾ ਸਮਝ ਲਓ ਕਿ ਅਸੀਂ ਇੱਕ ਤਰ੍ਹਾਂ ਦਾ ਮਜ਼ਬੂਤ ਜਿਹੜਾ ਕੰਮ ਉਹ ਵੀ ਹੋਏਗਾ। ਪਰ ਐਟ the moment ਜਿਵੇਂ ਬਰਸਾਤ ਆ ਰਹੀ ਹੈ, ਉਹਨੂੰ ਦੇਖਦੇ ਹੋਏ ਅਸੀਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ। ਅਸੀਂ ਜੇ ਜਲਦੀ ਤੋਂ ਜਲਦੀ ਦਾ ਇਹ ਕੰਮ ਸ਼ੁਰੂ ਕਰਨਾ ਚਾਹੁੰਦੇ। ਸਾਡੀਆਂ ਟੀਮਾਂ ਬਹੁਤ ਲੱਗੀਆਂ, ਬੈਂਸ ਸਾਹਿਬ ਸਵੇਰ ਤੋਂ ਇੱਥੇ ਹੀ, ਅਸੀਂ ਸਾਰੇ ਇੱਥੇ ਹੀ ਨੇ ਔਰ ਬੜੀ ਫੁਰਤੀ ਨਾਲ ਤੇ ਬੜੀ ਸੂਝ-ਬੂਝ ਦੇ ਨਾਲ ਜਿਹੜਾ ਇਹ ਸਾਡਾ ਜਿਹੜਾ ਕੰਮ ਚੱਲ ਰਿਹਾ ਹੈ ਔਰ ਪਰਮਾਤਮਾ ਦਾ ਆਸ਼ੀਰਵਾਦ ਹੈ, ਹਨੂਮਾਨ ਜੀ ਸਾਡੇ ਨਾਲ ਹੈ, ਭਗਵਾਨ ਭੋਲੇ ਸ਼ੰਕਰ ਸਾਡੇ ਨਾਲ ਹੈ। ਕੋਈ ਇਹੋ ਜਿਹੀ ਗੱਲ ਨਹੀਂ ਸਾਡਾ ਕੰਮ ਸਿਰੇ ਨਹੀਂ ਚੜ੍ਹੇਗਾ। ਤੇ ਜੇ ਚੰਗਾ ਕੰਮ ਸਾਡੇ ਨਾਮ ਲੱਗਦਾ, ਮੰਦਾ ਵੀ ਸਾਡੇ ਨਾਲ ਲੱਗਣਾ ਹੈ। ਇਸ ਕਰ ਪਰਮਾਤਮਾ ਅੱਗੇ ਹੀ ਚਰਨ ਬੇਨਤੀ ਕਰਦਾ ਕਿ ਸਾਰੀ ਜਿਹੜੀ ਜਨਤਾ ਇੱਥੇ ਕੰਮ ਕਰ ਰਹੀ ਹੈ, ਸਾਰੇ ਤੇ ਸੁੱਖ ਸ਼ਾਂਤੀ ਰਹੇ, ਕਿਸੇ ਨੂੰ ਸੱਟ ਚੋਟ ਨਾ ਲੱਗੇ, ਕਿਸੇ ਤਰ੍ਹਾਂ ਦਾ ਕੋਈ ਜਿਹਨੂੰ ਕਹਿ ਸਕਦੇ ਕੋਈ ਘਟਨਾ ਨਾ ਹੋਏ। ਇਸ ਕਰਕੇ ਸਾਡੇ ਮਨ 'ਚ ਇਹ ਹਮੇਸ਼ਾ ਡਰ ਬਣਿਆ ਰਹਿੰਦਾ ਕਿ ਕੰਮ ਤਾਂ ਅਸੀਂ ਕਰਦੇ, ਸਾਡੇ ਕੋਲ ਕਿਤੇ ਕੋਤਾਹੀ ਨਾ ਵਰਤੇ। ਉਸ ਕੋਤਾਹੀ ਨੂੰ ਅਸੀਂ 0% ਰੱਖਣ ਵਾਸਤੇ ਸਾਨੂੰ ਹਰ ਸਮੇਂ ਆਪ ਸੈਲਫ ਮਿਹਨਤ ਕਰਨੀ ਪੈ ਰਹੀ ਹੈ।
ਸਾਡੇ ਨੰਗਲ ਸ਼ਹਿਰ ਦੇ ਪ੍ਰਮੁੱਖ ਧਾਰਮਿਕ ਸਥਾਨ ਲਕਸ਼ਮੀ ਨਾਰਾਇਣ ਮੰਦਰ ਨੰਗਲ ਦੇ ਵਿਖੇ ਅੱਜ ਦੂਜਾ ਦਿਨ ਹੈ ਜੀ ਕਾਰ ਸੇਵਾ ਦਾ। ਕੱਲ੍ਹ ਇਸ ਦਾ ਜਿਹੜਾ ਇੱਕ ਪਾਸਾ ਬੇਸ ਹੈ ਮਜ਼ਬੂਤ ਕੀਤਾ ਹੈ ਪ੍ਰਮਾਤਮਾ ਦੀ ਕਿਰਪਾ ਨਾਲ, ਬਜਰੰਗ ਬਲੀ ਤੋਂ ਆਸ਼ੀਰਵਾਦ ਲੈ ਕੇ। ਤੇ ਅੱਜ ਵੀ ਜਿਹੜੀ ਸਾਡੀ ਸਕਿਲਡ ਲੇਬਰ ਵੀ ਤੇ ਹੋਰ ਵੀ ਬਹੁਤ ਸਾਰੇ ਸਾਥੀ ਮਾਨਕਪੁਰ ਤੋਂ ਸਾਰੀ ਬੀਬੀਆਂ ਸੰਗਤ, ਭਨਾਮ ਦੀ ਸਾਰੀ ਨੌਜਵਾਨ ਸਭਾ ਜਿਹੜੀ ਹੈ, ਭਨਾਮ ਦੇ ਵਿੱਚ ਵੀ ਬਹੁਤ ਜਿਹੜਾ ਭਵਯ ਗੁਰੂ ਰਵਿਦਾਸ ਜੀ ਦਾ ਮੰਦਿਰ ਬਣ ਰਿਹਾ, ਉੱਥੋਂ ਦੀ ਸਾਰੀ ਸੰਗਤ ਆਈ ਹੈ। ਹੋਰ ਵੀ ਬਾਕੀ ਵੀ ਸਾਰੇ ਪਿੰਡਾਂ 'ਚ ਵੀ ਸਾਡੀ ਫੋਰਸ ਤਿਆਰ ਖੜ੍ਹੀ ਹੈ, ਟਰਾਲੀਆਂ ਦੀ ਟਰਾਲੀਆਂ ਤਿਆਰ ਖੜ੍ਹੀ ਹੈ। ਤੇ ਅੱਜ ਅਸੀਂ ਜਿਹੜਾ ਇੱਧਰਲਾ ਹੋਰ ਜਿਹੜਾ ਬਿਲਕੁਲ ਹਵਾ 'ਚ ਹੈ ਮੰਦਿਰ, ਉਸ ਵਾਲੇ ਨੂੰ ਅਟੈਂਪਟ ਕਰਾਂਗੇ। ਸਵੇਰੇ ਮੌਸਮ ਥੋੜ੍ਹਾ ਖਰਾਬ ਸੀ, ਇਸ ਕਰਕੇ ਹਜੇ ਵੀ ਬੱਦਲਵਾਰੀ ਹੈ, ਪਰ ਇਸ ਦਰ ਕਰਾਂਗੇ। ਪਰਮਾਤਮਾ ਆਪਣੇ ਆਪ ਕਿਰਪਾ ਰੱਖ ਕੇ, ਬਜਰੰਗ ਬਲੀ ਸਿਰ ਤੇ ਹੱਥ ਰੱਖ ਕੇ ਜਿਹੜਾ ਇਹ ਸੇਵਾ ਹੁਣ ਆਰੰਭ ਹੋ ਰਹੀ ਹੈ।